ਹਰਮਨ ਪਿਆਰਤਾ ਇੱਕ ਐਸਾ ਸ਼ਬਦ ਹੈ ਜਿਹੜਾ ਕਿ ਬੜਾ ਗੁੰਝਲਦਾਰ ਹੈ। ਇਹ ਸਾਡੇ ਅੰਦਰ ਇੱਕ ਕਮਜ਼ੋਰੀ ਵੀ ਹੈ, ਅਸੀਂ ਸੱਚ ਦਾ ਪੱਲਾ ਛੱਡ ਕੇ ਸਾਰਿਆਂ ਨੂੰ ਖੁਸ਼ ਕਰਨ ਦੇ ਪਿੱਛੇ ਤੁਰ ਪੈਂਦੇ ਹਾਂ। ਇਹ ਮੰਦਭਾਗੀ ਪਹੁੰਚ ਹੈ। ਸਾਡੇ ਰਾਜਨੀਤਿਕ ਲੋਕ ਜਿਨ੍ਹਾਂ ਦਾ ਫਰਜ਼ ਬਣਦਾ ਸਹੀ ਨੂੰ ਸਹੀ, ਗਲਤ ਕਹਿਣਾ, ਉਹ ਵੀ ਹਰਮਨ ਪਿਆਰਤਾ ਦੀਆਂ ਵੋਟਾਂ ਲਈ ਜਿੱਥੇ ਦੇਖਾ ਤਵਾ ਪ੍ਰਾਂਤ ਉੱਥੇ ਗਾਵਾਂ ਦਿਨ ਤੇ ਰਾਤ, ਉਸੇ ਤਰ੍ਹਾਂ ਹੀ ਬੋਲਣਾ ਸ਼ੁਰੂ ਕਰ ਦਿੰਦੇ ਨੇ। ਇਸੇ ਤਰੀਕੇ ਨਾਲ ਸਾਡੇ ਮੀਡੀਆ ਕਰਮੀ ਵੀ ਬਹੁਤ ਸਾਰੇ ਕਿ ਜੀ ਹਰਮਨ ਪਿਆਰਤਾ ਚਾਹੀਦੀ ਹੈ, ਉਹ ਜਿੱਧਰ ਤੇਲ ਦੇਖੋ, ਤੇਲ ਦੀ ਧਾਰ ਦੇਖੋ, ਉੱਧਰ ਚੱਲਣਾ ਸ਼ੁਰੂ ਕਰ ਦਿੰਦੇ ਨੇ। ਪਰ ਸੱਚ ਹੱਕ ਦੇ ਲਈ ਹਰਮਨ ਪਿਆਰਤਾ ਦੀ ਗੱਲ ਨਹੀਂ ਹੈ, ਗੱਲ ਸਿਧਾਂਤਾਂ ਤੇ ਅਸੂਲਾਂ ਦੀ ਹੈ। ਸਾਰਿਆਂ ਦਾ ਪਿਆਰਾ ਬਣਨ ਵਾਲਾ ਕਿਸੇ ਦਾ ਵੀ ਨਹੀਂ ਹੁੰਦਾ। ਜਾਂ ਫਿਰ ਉਹ ਜਿਹੜੇ ਪਾਪ ਕਰਿੰਦੇ ਜਾਂ ਜਿਸ ਤਰ੍ਹਾਂ ਗਲਤ ਰਾਹ ਤੇ ਚੱਲਦੇ ਨੇ, ਜੇ ਉਹਨਾਂ ਦਾ ਪਿਆਰਾ ਬਣਨਾ ਤਾਂ ਫਿਰ ਤੁਸੀਂ ਸੱਚੇ ਨਹੀਂ ਹੋ ਸਕਦੇ। ਧੜਾ ਜਿਹੜਾ ਹੈ, ਕੋਈ ਇਹ ਕਹੇ ਮੇਰਾ ਕੋਈ ਨਹੀਂ, ਗਲਤ ਹੈ। ਤੇ ਮਾੜਾ ਧੜਾ ਤੇ ਚੰਗਾ ਧੜਾ ਬਰਾਬਰ ਹੁੰਦੇ ਨੇ। ਅਸੀਂ ਉਹ ਪੱਖ ਜ਼ਰੂਰ ਚੁਣਨਾ। ਤੇ ਹਰਮਨ ਪਿਆਰਤਾ ਵਰਗੇ ਇਸ ਤਰ੍ਹਾਂ ਦੇ ਲਫ਼ਜ਼ਾਂ ਨੂੰ, ਇਹੋ ਜਿਹੇ ਲਕਬ ਜਿਹੜੇ ਨੇ, ਇਹਨਾਂ ਤੋਂ ਬਾਹਰ ਨਿਕਲੀਏ, ਬਾਹਰ ਨਿਕਲ ਕੇ ਫੈਸਲਾ ਇਹ ਕਰੀਏ ਕਿ ਜਿੱਥੇ ਧੱਕਾ ਹੁੰਦਾ ਉਸ ਦੇ ਖਿਲਾਫ ਖੜੀਏ। ਤੇ ਕਹਾਣੀਆਂ ਵੀ ਅਨੇਕਾਂ ਨੇ, ਸਾਡੇ ਮਿਸਾਲਾਂ ਨੇ, ਗੁਰੂ ਸਾਹਿਬਾਨ ਦਾ ਇਤਿਹਾਸ ਹੈ। ਗੁਰੂ ਨਾਨਕ ਸਾਹਿਬ ਜਦੋਂ ਬਾਬਰ ਨੂੰ ਜਾਬਰ ਕਹਿੰਦੇ ਨੇ ਤਾਂ ਕਿੰਨੀ ਵਿਰੋਧਤਾ ਨਾਲ ਹੁੰਦੀ ਹੈ। ਸਰਕਾਰਾਂ ਦਾ, ਹਾਕਮਾਂ ਦਾ ਜਿਹੜਾ ਜਿਸ ਤਰ੍ਹਾਂ ਵਿਰੋਧੀ ਪੱਖ ਸਾਹਮਣੇ ਆਉਂਦਾ, ਇਸ ਤਰ੍ਹਾਂ ਦਸ ਗੁਰੂ ਸਾਹਿਬਾਨ ਅਸੀਂ ਇਤਿਹਾਸ ਪੜ੍ਹਦੇ ਹਾਂ। ਗੁਰੂ ਨਾਨਕ ਸਾਹਿਬ ਨੇ ਤਾਂ ਇਹ ਲਿਖਿਆ ਵੀ ਹੈ, ਕੋ ਕਹੇ ਭੂਤਨਾ, ਕੋ ਕਹੇ ਬੇਤਾਲਾ, ਕੋ ਕਹੇ ਆਦਮੀ ਨਾਨਕ ਵਿਚਾਰਾ। ਜੇ ਹਰਮਨ ਪਿਆਰੇ ਹੁੰਦੇ ਤਾਂ ਗੁਰੂ ਸਾਹਿਬ ਇਦਾਂ ਨਾ ਲਿਖਦੇ। ਇਹ ਸੱਚ ਹੈ, ਸੱਚਾਈ ਇਹ ਹੈ ਕਿ ਜ਼ਬਰ ਦੇ ਖਿਲਾਫ ਲੜਨਾ ਤੇ ਹੱਕ ਸੱਚ ਇਨਸਾਫ ਲਈ ਖੜਨਾ, ਇਹੀ ਸਭ ਤੋਂ ਚੰਗੀ ਗੱਲ ਹੈ। ਤੇ ਇਸ ਗੱਲ ਲਈ ਜਿਹੜਾ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਹਰਮਨ ਪਿਆਰਾ, ਤਾਂ ਇਹ ਮੰਨ ਕੇ ਚੱਲੀਏ ਕਿ ਉਹ ਜ਼ਬਰ ਦੇ ਖਿਲਾਫ ਡਟੇਗਾ ਨਹੀਂ। ਤੇ ਇਸ ਗੱਲ ਨੂੰ ਸਮੁੱਚੇ ਤੌਰ ਤੇ ਸੰਕੋਚਦੇ ਹਾਂ ਤੇ ਸਮੇਟਦੇ ਹਾਂ, ਇਹ ਕਹਿਣਾ ਚਾਹਾਂਗਾ ਕਿ ਹਰਮਨ ਪਿਆਰਾ ਬਣਨ ਦੀ ਮਨ ਅੰਦਰ ਸੀ ਲੋਚ, ਹਰਮਨ ਪਿਆਰਾ ਬਣਨ ਦੀ ਮਨ ਅੰਦਰ ਸੀ ਲੋਚ, ਜ਼ਾਲਮ ਅੱਗੇ ਅੜਨ ਦੀ ਛੱਡ ਦਿੱਤੀ ਹੈ ਸੋਚ, ਜ਼ਾਲਮ ਅੱਗੇ ਅੜਨ ਦੀ ਤਾਈਓ ਛੱਡੀ ਸੋਚ।